ਤਾਂ ਦੱਸ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਸੁਖਬੀਰ ਬਾਦਲ ਦੇ ਉੱਤੇ ਹਮਲੇ ਦੇ ਤਿੱਖੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਨੇ ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਸ਼ਲਾਘਾ ਕੀਤੀ ਹੈ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਨਾਲ ਹੀ ਉਹਨਾਂ ਕਿਹਾ ਕਿ ਬਹੁਤ ਵੱਡੀ ਘਟਨਾ ਤੋਂ ਬਚਾਅ ਹੋ ਗਿਆ ਹੈ। ਉਹਨਾਂ ਕਿਹਾ ਕਿ ਜਿਹੜਾ ਵੀ ਵਿਅਕਤੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਅਮਨ ਅਰੋੜਾ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਦੀ ਹਦਾਇਤਾਂ ਮੁਤਾਬਕ ਪੰਜਾਬ ਪੁਲਿਸ ਪਿਛਲੇ ਕਈ ਦਿਨਾਂ ਤੋਂ ਅਲਰਟ ਤੇ ਸੀ। ਜਿੱਥੇ ਸੁਖਬੀਰ ਬਾਦਲ ਉੱਤੇ ਹਮਲਾ ਹੋਇਆ, ਉੱਥੇ ਪਹਿਲਾਂ ਹੀ ਸਿਵਲ ਵਰਦੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਇੱਕ ਅਜਿਹਾ ਪਵਿੱਤਰ ਸਥਾਨ ਹੈ ਜਿੱਥੇ ਕਿ ਸ਼ਰਧਾਲੂਆਂ ਦੀ ਚੈਕਿੰਗ ਨਹੀਂ ਹੋ ਸਕਦੀ ਤੇ ਨਾ ਹੀ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਉੱਥੇ ਤਾਇਨਾਤ ਹੋ ਸਕਦੇ ਨੇ। ਉਹਨਾਂ ਦੱਸਿਆ ਕਿ ਦੋ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਸੁਖਬੀਰ ਬਾਦਲ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸਨ। ਉਹਨਾਂ ਕਿਹਾ ਕਿ ਇਸ ਘਟਨਾ ਦੇ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਦੇਖੋ, ਜੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਹੈ, ਉਹ ਬੇਹੱਦ ਨਿੰਦਣਯੋਗ ਹੈ ਔਰ ਅ, ਮੈਂ ਸਮਝਦਾ ਕਿ ਇਹ ਅ, ਅੱਜ ਜੋ ਇੱਕ ਬਹੁਤ ਵੱਡੀ ਅ, ਘਟਨਾ ਹੋਣੋਂ ਬਚੀ ਹੈ, ਉਹਦੀ ਸ਼ਲਾਘਾ ਕਰਨੀ ਚਾਹੂੰਗਾ ਅੱਜ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਦੇ ਅ, ਪੁਲਿਸ ਵਿਭਾਗ ਦੀ, ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਅ, ਅ, ਵਿਅਕਤੀ ਨੂੰ ਕਾਬੂ ਕੀਤਾ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ। ਔਰ ਮੈਂ ਸਮਝਦਾ ਕਿ ਅ, ਇਹ ਇੱਕ ਬਹੁਤ ਅ, ਵੱਡਾ ਅ, ਘਟਨਾ ਜਿਹੜੀ ਉਹ ਤੋਂ ਬਚਾਅ ਜਿਹੜਾ ਹੋ ਗਿਆ। ਮੈਂ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ, ਉੱਥੇ ਹੀ ਇਹ ਗੱਲ ਅਸੀਂ ਦੁਹਰਾਉਂਦੇ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਸੋ ਇੱਕ ਵਾਰ ਫੇਰ ਤੋਂ ਪੰਜਾਬ ਪੁਲਿਸ ਦੀ ਸ਼ਲਾਘਾ ਕਰਦੇ ਹਾਂ ਔਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ, ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਅ, ਕਾਰਵਾਈਆਂ ਬਾਰੇ ਸੋਚਣ ਵੀ ਨਾ ਉਹ। ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਅ, ਕ- ਘਟਨਾਵਾਂ ਦੇ ਵਿੱਚ, ਕਈ ਕੇਸਾਂ ਦੇ ਵਿੱਚ, ਨਰਾਇਣ ਸਿੰਘ ਚੌੜਾ, ਜੋ ਅ, ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੀਅਤ ਸੀਗੀ, ਜਿਸ ਦੀ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ, ਪਰ ਅ, ਪੰਜਾਬ ਸਰਕਾਰ ਦੀ ਹਦਾਇਤਾਂ ਉੱਪਰ ਔਰ ਮਾਨ ਸਾਹਿਬ ਦੀ ਹਦਾਇਤਾਂ ਉੱਪਰ ਪੰਜਾਬ ਪੁਲਿਸ ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ। ਅ, ਤਕਰੀਬਨ ਦੋ ਸੌ ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ। ਔਰ ਮੈਂ ਸਮਝਦਾ ਕਿ ਕਿਉਂਕਿ ਦ- ਦਰਬਾਰ ਸਾਹਿਬ ਇਹੋ ਜਿਹੀ ਪਵਿੱਤਰ ਸ- ਅ, ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ, ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾਲੂਆਂ ਦੀ ਅ, ਅੰਦਰ ਅ, ਆਉਣ ਲੱਗਿਆ, ਔਰ ਨਾ ਹੀ ਵਰਦੀ ਦੇ ਵਿੱਚ ਕਾਪਸ ਨੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ। ਸੋ ਇਸੇ ਵਜ੍ਹਾ ਕਰਕੇ ਤਕਰੀਬਨ ਦੋ ਸੌ ਦੇ ਵੀ ਕਰੀਬ ਮੁਲਾਜ਼ਮ ਉੱਥੇ ਸਰ ਸੁਖਬੀਰ ਸਿੰਘ ਬਾਦਲ ਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਇਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਅ, ਉਹਦਾ ਅ, ਪਿੱਛਾ ਕੀਤਾ ਔਰ ਜਦੋਂ ਹੀ ਉਹਨੇ ਕੋਈ ਹਰਕਤ ਇਹ ਕਰਨੀ ਚਾਹੀ ਤੇ ਦੋ ਤਿੰਨ ਸਾਡੇ ਮ, ਜਾਂਬਾਜ਼ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ ਔਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ।
ਸਰ, ਇਹਦੇ ਚ ਕਹਿ ਰਹੇ ਨੇ ਕਿ ਸੀਬੀਆਈ ਜਾਂ ਜੁਡੀਸ਼ਰੀ ਜਾਂਚ ਹੋਵੇ, ਅਹ, ਤੁਸੀਂ ਦੇਖਦੇ ਹੋ ਵੀ ਅਹ, ਹੋਣੀ ਚਾਹੀਦੀ ਹੈ ਜਾਂ ਪੁਲਿਸ ਦੇ ਤੌਰ ਤੇ ਅਕਾਲੀ ਦਲ ਇਸ ਚੀਜ਼ ਦੀ?
ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਅ, ਰਹੇ ਨੇ ਸਰ ਸੁਖਬੀਰ ਸਿੰਘ ਬਾਦਲ। ਅਕਾਲੀ ਦਲ ਕੁਝ ਵੀ ਡਿਮਾਂਡ ਕਰ ਸਕਦੇ, ਸਾਨੂੰ ਉਸ 'ਚ ਕੋਈ ਦਿੱਕਤ ਨਹੀਂ ਹੈ। ਪਰ ਮੈਂ ਸਮਝਦਾ ਕਿ ਜੁਡੀਸ਼ੀਅਲ ਜਾਂ ਸੀਬੀਆਈ ਜਾਂਚ ਦੀ ਤਾਂ ਉੱਥੇ ਲੋੜ ਹੈ ਜਿੱਥੇ ਕੋਈ ਐਂਬੀਗੁਇਟੀ ਹੋਵੇ, ਜਿੱਥੇ ਕੋਈ ਕਲੈਰਿਟੀ ਨਾ ਹੋਵੇ, ਜਿੱਥੇ ਕੋਈ ਅ, ਤੱਥ ਸਾਹਮਣੇ ਕਲੀਅਰ ਪੇਸ਼ ਨਾ ਹੋ ਸਕਣ। ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਖਬੀਰ ਸਿੰਘ ਬਾਦਲ ਦੇ ਉੱਪਰ, ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੌਕੇ ਤੇ ਉਹਨੂੰ ਫੜ ਲਿਆ। ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ, ਬੰਦਾ ਵੀ ਕਾਬੂ ਹੈ ਤੇ ਅ, ਉਹ ਅ, ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ। ਸੋ ਇਹਦੇ ਵਿੱਚ ਮੇਰੇ ਖਿਆਲ ਚ ਐਂਬੀਗੁਇਟੀ ਵਾਲਾ ਕੋਈ ਦੋ ਸ਼ੰਕਿਆਂ ਵਾਲਾ ਕੋਈ ਅ, ਮ, ਕੋਈ ਰਹਿ ਨਹੀਂ ਜਾਂਦਾ ਮਸਲਾ। ਫਿਰ ਵੀ ਜੋ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਅ, ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨ।
ਠੀਕ ਠੀਕ ਹੈ ਜੀ।
ਅਰੋੜਾ ਸਾਹਿਬ, ਇਹ ਲਗਾਤਾਰ ਇਹ ਵੀ ਡਿਮਾਂਡ ਕੀਤੀ ਜਾ ਰਹੀ ਵੀ ਉਹ ਅੰਦਰ ਕਿਵੇਂ ਪਹੁੰਚ ਗਿਆ, ਜਦੋਂ ਪਹਿਲਾਂ ਤੋਂ ਹੀ ਪਤਾ ਸੀਗਾ ਕੁਝ ਅਫੀਸ਼ੀਅਲਸ ਨੂੰ, ਪੁਲਿਸ ਸੀਨੀਅਰ ਅਫੀਸ਼ੀਅਲਸ ਨੂੰ ਪਤਾ ਸੀਗਾ ਕਿ ਇੱਕ ਦਿਨ ਪਹਿਲਾਂ ਵੀ ਰੇਕੀ ਹੋ ਰਹੀ ਸੀਗੀ, ਘੁੰਮ ਰਿਹਾ ਸੀ ਉਹ, ਤਾਂ
ਏਸੀਪੀ ਨੇ ਬੋਲਾ ਵਹਾਂ ਪਰ।
ਨਹੀਂ, ਤੁਸੀਂ ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣੋਂ ਰੋਕ ਸਕਦੇ ਹੋ?
ਇਹ ਸਵਾਲ ਲਗਾਤਾਰ।
ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫਿਰ ਗੱਲ ਇਹ ਆਉਣੀ ਸੀਗੀ ਕਿ ਸ਼ਰਧਾਲੂਆਂ ਨੂੰ ਰੋਕਣ ਅਹ, ਰੋਕ ਰਹੀ ਹੈ ਪੰਜਾਬ ਪੁਲਿਸ। ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਹਾਂ, ਡੈਫੀਨਿਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲੋਇਮੈਂਟ ਹੋਈ, ਫਿਰ ਕੋਈ ਸ਼ਰਾਰਤੀ ਜਾਂ ਮਾੜਾ ਅਨਸਰ ਜਾਂ ਬੁਰੇ ਕਰੈਕਟਰ ਵਾਲਾ ਜਾਂ ਕੋਈ ਇਹੋ ਜਿਹਾ ਹਾਰਡ ਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ, ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋ ਅਪ ਕੀਤਾ ਗਿਆ ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹੋ ਜਿਹੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੇ ਕੀ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੂਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹੋਊਗਾ ਜਿਹੜਾ ਨਵੀਂ ਸਟੋਰੀ ਹੈ, ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ। ਸੋ ਮੈਂ ਸਮਝਦਾ ਕਿ ਵਿਦਇਨ ਰਿਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਅ, ਸੀਗੇ ਜਾਂ ਅ, ਅ, ਅਗਲੇ ਦਿਨਾਂ ਤੱਕ ਜਦੋਂ ਤੱਕ ਅ, ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵਾਸਤੇ ਬੜੀ ਪੈਕਿਊਲੀਅਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਅ, ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇ ਹੈਗੇ। ਬਹੁਤ ਵੱਡਾ ਚੈਲੰਜ ਹੈ ਪੰਜਾਬ ਸਰਕਾਰ ਦੇ ਲਈ ਔਰ ਪੰਜਾਬ ਪੁਲਿਸ ਦੇ ਲਈ। ਪਰ ਫਿਰ ਵੀ ਕਿਉਂਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ, ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀਆਂ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ, ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਐਡੀ ਵੱਡੀ ਕਾਰਵਾਈ ਨੂੰ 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 ਬੇਨਕਾਬ ਕਰਨਾ, ਉਹਨੂੰ ਫੇਲ ਕਰਨਾ, ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ, ਮੈਂ ਸਮਝਦਾ ਕਿ ਉਪਲਬਧੀ ਹੈ।
ਅਮਨ ਜੀ, ਇਹ ਸਵੇਰ ਦੀ ਘਟਨਾ ਹੋਈ ਹੋਈ ਆ, ਕੁਝ ਪਤਾ
ਇੱਕ ਹੋਰ ਲਿੰਕ ਜਿਹਾ ਆ ਰਿਹਾ ਕਿ ਨਰਾਇਣ ਸਿੰਘ ਚੌੜਾ ਜੋ ਹੈਗੇ ਨੇ, ਉਹਨਾਂ ਦੇ
ਹਾਂਜੀ,
ਲੱਗਿਆ ਹੁਣ ਤੱਕ?
ਜਿਹੜੇ ਭਰਾ ਹੈ, ਉਹਦਾ ਉਹਨਾਂ ਦਾ ਲਿੰਕ ਸੁਖਜਿੰਦਰ ਨਰਾਇਣ ਸਿੰਘ ਚੌੜਾ ਜਿਹੜੇ ਆਰੋਪੀ ਨੇ, ਉਹਨਾਂ ਦੇ ਭਰਾ ਜਿਹੜੇ, ਉਹਦਾ ਲਿੰਕ ਸੁਖਜਿੰਦਰ ਸਿੰਘ ਰੰਧਾਵਾ ਨਾਲ, ਸਾਬਕਾ ਕੈਬਨਿਟ ਮਿਨਿਸਟਰ, ਸਾਬਕਾ ਮੁੱਖ ਮੰਤਰੀ, ਉਹਨਾਂ ਨਾਲ ਇਹ ਲਿੰਕ ਦੱਸਿਆ ਜਾ ਰਿਹਾ ਕਿ ਉਹਦਾ ਭਰਾ ਦਾ ਜਿਹੜਾ ਹੈਗਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਤਾਂ ਇਸ ਲਿੰਕ ਦੀ ਵੀ ਜਾਂਚ ਕੀਤੀ ਜਾਏਗੀ ਕੋਈ ਉਸ ਤੇ?
ਕੌਣ ਜੀ? ਨਹੀਂ, ਦੇਖੋ, ਕੋਈ ਵੀ ਲਿੰਕ ਜਿਹੜਾ, ਕੋਈ ਵੀ ਐਂਗਲ, ਕੋਈ ਵੀ ਪਰਸਪੈਕਟਿਵ, ਕੋਈ ਵੀ ਕਿਸੇ ਪੱਖੋਂ ਵੀ ਇਹ ਲੱਗੂਗਾ ਕਿ ਇਸ ਵਿਅਕਤੀ ਦੇ ਕਿਸੇ ਵੀ ਵਿਅਕਤੀ ਦੇ ਨਾਲ, ਚਾਹੇ ਉਹ ਕੋਈ ਵੱਡਾ, ਚਾਹੇ ਕੋਈ ਛੋਟਾ, ਚਾਹੇ ਉਹ ਪੋਲੀਟੀਕਲ ਹੈ, ਨਾਨ ਪੋਲੀਟੀਕਲ ਹੈ, ਜੋ ਵੀ ਇਹੋ ਜਿਹਾ ਕੁਝ ਲੱਗੂਗਾ, ਉਹਦੇ ਬਾਰੇ ਪੰਜਾਬ ਪੁਲਿਸ ਬੜੀ ਬਰੀਕੀ ਦੇ ਵਿੱਚ ਜਾਂਚ ਕਰੇਗੀ। ਪਰ ਮੈਂ ਡੈਫੀਨੇਟਲੀ, ਕਿਉਂਕਿ ਇਹ ਜਾਂਚ ਦਾ ਵਿਸ਼ਾ, ਉਹਦੇ ਬਾਰੇ ਮੇਰਾ ਹੁਣ ਵੀ ਇਸ ਚੀਜ਼ ਉੱਪਰ ਕੁਝ ਵੀ ਕਹਿਣਾ ਐਪਰੋਪ੍ਰੀਏਟ ਨਹੀਂ ਹੋਊਗਾ, ਸਹੀ ਨਹੀਂ ਹੋਊਗਾ।
ਅਮਨ ਜੀ, ਸਵੇਰ ਦਾ ਇਹਨੂੰ ਅਰੈਸਟ ਕੀਤਾ ਹੋਇਆ, ਚੌੜੇ ਨੂੰ ਤਾਂ ਫੜ ਲਿਆ, ਕੀ ਸਾਜ਼ਿਸ਼ ਦੇ ਪਿੱਛੇ ਕੋਈ ਹੋਰ ਵੀ ਬੰਦਾ ਸ਼ਾਮਲ ਹੈ, ਕੋਈ ਸਾਹਮਣੇ ਆਇਆ?
ਉਹੀ ਹੈ ਨਾ ਜੀ, ਦੇਖੋ ਜੇ ਇਹ ਅੰਡਰ ਇਨਵੈਸਟੀਗੇਸ਼ਨ ਹੈ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਮੈਂ ਸਮਝਦਾ ਕਿ ਇੱਕ ਵਿਅਕਤੀ ਕੀ, ਜਿੰਨੇ ਵੀ ਵਿਅਕਤੀ, ਜੇ ਕੋਈ ਵਿਅਕਤੀ ਨਾਲ ਇਨਵੋਲਵਡ ਹੋਇਆ, ਜੇ ਕੋਈ ਲਿੰਕ ਐਸਟੈਬਲਿਸ਼ ਹੁੰਦਾ ਹੋਇਆ, ਤੇ ਪੰਜਾਬ ਪੁਲਿਸ ਇੰਨੀ ਕੰਪੀਟੈਂਟ ਹੈ ਕਿ ਉਹ ਉਹਨਾਂ ਸਾਰੇ ਲਿੰਕਸ ਨੂੰ ਐਸਟੈਬਲਿਸ਼ ਕਰਕੇ ਉਹਨਾਂ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਚਾਹੇ ਕੋਈ ਚਾਹੇ ਕੋਈ ਛੋਟੇ ਤੋਂ ਛੋਟੇ ਦੋਸ਼ ਦਾ ਵੀ ਭਾਗੀਦਾਰ ਹੋਇਆ, ਉਹਨੂੰ ਫੜਿਆ ਜਾਏਗਾ ਤੇ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ।